ਗੁਰਮੁਖ ਪਿਆਰਿਓ, ਕਈ ਵਾਰੀ ਆਪਾਂ ਇਹ ਗੱਲ ਵਾਰ-ਵਾਰ ਕਹਿ ਦਿੰਦੇ ਹਾਂ ਕਿ ਸਾਡੀ ਕਿਸਮਤ ਬਹੁਤ ਮਾੜੀ ਆ, ਪਰ ਕੁਝ ਕਰਮ ਇਹੋ ਜਿਹੇ ਹੁੰਦੇ ਆ ਜਿਹੜੇ ਸੰਤਾਂ ਮਹਾਂਪੁਰਖਾਂ ਨੇ ਦੱਸੇ ਆ। ਮਹਾਂਪੁਰਖ ਸਮਝਾਉਂਦੇ ਆ ਵੀ ਮਾੜੀ ਤੋਂ ਮਾੜੀ ਕਿਸਮਤ ਵਾਲਾ ਬੰਦਾ ਵੀ ਜੇ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੁ ਕੰਮ ਕਰਨੇ ਸ਼ੁਰੂ ਕਰ ਦਵੇ, ਉਹਦੀ ਮਾੜੀ ਕਿਸਮਤ ਵੀ ਉਹਦਾ ਸਾਥ ਦੇਣਾ ਸ਼ੁਰੂ ਕਰ ਦੂਗੀ। ਅੰਮ੍ਰਿਤ ਵੇਲੇ ਵਿੱਚ ਇਹੋ ਜਿਹਾ ਕੀ ਆ? ਅੰਮ੍ਰਿਤ ਵੇਲੇ ਉੱਠ ਕੇ ਉਹ ਕਿਹੜੇ ਕੰਮ ਨੇ ਜਿਹੜੇ ਕਰਨ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਆ? ਆਪਾਂ ਆਓ ਜੀ ਵਿਚਾਰ ਸਰਵਣ ਕਰਦੇ ਹਾਂ ਕਿ ਕਿਸਮਤ ਕਿਵੇਂ ਬਦਲਦੀ ਆ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਮਹਾਂਪੁਰਖ ਜੀ ਆਏ ਹੋਏ ਸੀਗੇ। ਉਹਨਾਂ ਨੇ ਪਿੰਡ ਦੇ ਬਾਹਰ ਕੁਟੀਆ ਬਣਾ ਲਈ, ਕੁਟੀਆ 'ਚ ਰਹਿਣ ਲੱਗ ਪਏ। ਹਰ ਵੇਲੇ ਰੱਬ ਦਾ ਨਾਮ ਜਪਦੇ ਰਹਿੰਦੇ। ਜਿਹੜਾ ਵੀ ਬੰਦਾ ਉਹਨਾਂ ਕੋਲ ਆਉਂਦਾ, ਉਹਦੀ ਪਰੇਸ਼ਾਨੀ ਦਾ ਹੱਲ ਦੱਸਦੇ। ਜੇ ਕੋਈ ਬੰਦਾ ਉਹਨਾਂ ਕੋਲ ਆਪਣੀ ਪਰੇਸ਼ਾਨੀ ਲੈ ਕੇ ਆਉਂਦਾ, ਹਰ ਇੱਕ ਨੂੰ ਕਹਿ ਦਿੰਦੇ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠਣ ਵਾਲਿਆਂ 'ਤੇ ਪ੍ਰਮਾਤਮਾ ਦੀ ਵੱਡੀ ਕਿਰਪਾ ਹੁੰਦੀ ਆ। ਕਹਿੰਦੇ ਸੰਤ ਜਿਸ ਕੁਟੀਆ ਵਿੱਚ ਰਹਿੰਦੇ ਸੀਗੇ, ਉਹਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਹੇਠਾਂ ਬੈਠ ਕੇ ਸੰਗਤਾਂ ਨਾਲ ਬਚਨ ਕਰਦੇ ਸੀ। ਦਰਖਤ ਦੇ ਉੱਪਰ ਕਈ ਤਰ੍ਹਾਂ ਦੇ ਪੰਛੀ ਰਹਿੰਦੇ ਸੀ, ਜੋ ਕਿ ਸੰਤਾਂ ਦੀਆਂ, ਫਕੀਰਾਂ ਦੀਆਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਸੁਣਿਆ ਕਰਦੇ ਸੀ। ਕਹਿੰਦੇ ਸੰਤ ਜੀ ਨੂੰ ਜਦੋਂ ਵੀ ਸਮਾਂ ਮਿਲਦਾ, ਉਹਨਾਂ ਪੰਛੀਆਂ ਨੂੰ ਚੋਗਾ ਪਾਉਂਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ। ਕੁਦਰਤ ਨਾਲ ਪਿਆਰ ਕਰਨ ਵਾਲੇ ਸੀ, ਕਿਉਂਕਿ ਸੰਤ ਜੀ ਨੂੰ ਪੰਛੀਆਂ ਦੀ ਭਾਸ਼ਾ ਸਮਝ ਆਉਂਦੀ ਸੀ, ਉਹ ਸਮਝ ਲੈਂਦੇ ਸੀਗੇ। ਇੱਕ ਵਾਰ ਇੱਕ ਚਿੜੀ ਨੇ ਸੰਤਾਂ ਨੂੰ ਪੁੱਛਿਆ, ਸੰਤ ਜੀ, ਜਦੋਂ ਦੇ ਤੁਸੀਂ ਇਹ ਪਿੰਡ ਵਿੱਚ ਆਏ ਹੋ, ਉਦੋਂ ਦੇ ਤੁਸੀਂ ਸਾਰਿਆਂ ਨੂੰ ਇੱਕ ਗੱਲ ਕਹੀ ਜਾਂਦੇ ਹੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਵਿੱਚ ਇਹੋ ਜਿਹਾ ਕੀ ਆ, ਤੁਸੀਂ ਹਰ ਇੱਕ ਨੂੰ ਇਹੀ ਕਹੀ ਜਾਂਦੇ ਹੋ। ਉਹਨਾਂ ਨੇ ਆਖਿਆ, ਦੇਖੋ ਜੀ, ਅੰਮ੍ਰਿਤ ਵੇਲੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ। ਹੁਣ Baba Nand Singh Ji Nanaksar Kalera wale, ਜਿਹੜੇ ਸੰਗਤ ਤੋਂ ਨੀਵੇਂ ਹੋ ਕੇ ਬਹਿੰਦੇ ਸੀ ਮਹਾਂਪੁਰਖ, ਉਹ ਵੀ ਇਹੀ ਗੱਲ ਕਹਿੰਦੇ ਸੀ। ਤੇ ਉਹਨਾਂ ਨੇ ਤਾਂ ਆਖਣਾ, ਭਾਈ ਜਿਹੜਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦਾ, ਗੁਰੂ ਉਹਦੀ ਬਾਂਹ ਫੜ ਲੈਂਦਾ ਹੈ। ਤਾਂ ਰਹੋ ਵਿਚਾਰ, ਉਹ ਚਿੜੀ ਨੇ ਵੀ ਇਹ ਪੁੱਛਿਆ ਵੀ ਅੰਮ੍ਰਿਤ ਵੇਲੇ ਵਿੱਚ ਇਹੋ ਜਿਹਾ ਕੀ ਆ? ਦੇਖੋ, ਕੋਈ ਵੀ ਬੰਦਾ ਜਦੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਉਹਦੀ ਜ਼ਿੰਦਗੀ ਵਿੱਚ ਚੰਗੇ ਬਦਲਾਵ ਆਉਂਦੇ ਆ। ਪਰ ਅੰਮ੍ਰਿਤ ਵੇਲੇ ਉੱਠ ਕੇ ਦੋ ਕੰਮ ਕਰਨੇ ਜੇ ਉਹ ਸ਼ੁਰੂ ਕਰੇ, ਭਾਵੇਂ ਕਿਸੇ ਵੀ ਮਨੁੱਖ ਦੀ ਜਿੰਨੀ ਮਰਜ਼ੀ ਕਿਸਮਤ ਮਾੜੀ ਤੋਂ ਮਾੜੀ ਆ, ਉਹ ਵੀ ਚਮਕ ਜਾਵੇਗੀ, ਕਿਸਮਤ ਸਾਥ ਦੇਵੇਗੀ। ਕਿਉਂਕਿ ਕਹਿੰਦੇ ਨਾ, ਪੂਰਾ ਬ੍ਰਹਿਮੰਡ ਉਹ ਆਦਮੀ ਵੱਲ ਹੋ ਜਾਂਦਾ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ। ਚਿੜੀ ਨੇ ਪੁੱਛਿਆ, ਕਿਹੜੇ ਦੋ ਕੰਮ ਆ ਜਿਹੜੇ ਸਾਨੂੰ ਕਰਨੇ ਚਾਹੀਦੇ ਆ? ਸੰਤਾਂ ਨੇ ਆਖਿਆ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਚਿੜੀ ਨੂੰ ਆਖਿਆ, ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਜਾਵੇਗਾ। ਕਹਿੰਦੇ ਕਿਸੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਉਹਨਾਂ ਦਾ ਇੱਕ ਹੀ ਲੜਕਾ ਸੀ, ਪੁੱਤਰ ਸੀ।
ਹੁਣ ਇੱਕ ਪੁੱਤਰ ਹੋਵੇ ਤੇ ਮਾਂ ਪਿਓ ਨੂੰ ਤਾਂ ਆਸ ਹੋ ਹੀ ਜਾਂਦੀ ਆ। ਬੜੀਆਂ ਆਸਾਂ ਉਮੀਦਾਂ ਲਾਈਆਂ। ਉਹਨਾਂ ਦਾ ਪੁੱਤਰ ਚੰਗਾ ਪੜ੍ਹਿਆ ਲਿਖਿਆ ਇਨਸਾਨ ਸੀ ਤੇ ਪਰ ਇੱਕ ਆਦਤ ਉਹਦੀ ਮਾੜੀ ਸੀਗੀ ਵੀ ਉਹ ਅੰਮ੍ਰਿਤ ਵੇਲੇ ਨਹੀਂ ਸੀ ਉੱਠਦਾ ਹੁੰਦਾ, ਹਮੇਸ਼ਾ ਲੇਟ ਹੋ ਜਾਂਦਾ ਸੀ। ਉਹਦੇ ਦਿਨ ਦੀ ਸ਼ੁਰੂਆਤ ਲੇਟ ਹੁੰਦੀ ਸੀ। ਇਸ ਆਦਤ ਕਰਕੇ ਉਹਦੇ ਪਰਿਵਾਰ ਵਾਲੇ ਬੜੇ ਪਰੇਸ਼ਾਨ ਸੀਗੇ। ਇਹ ਆਦਤ ਉਹਦੇ ਬਚਪਨ ਤੋਂ ਸੀ, ਪਰ ਬਚਪਨ ਦੇ ਵਿੱਚ ਮਾਤਾ ਪਿਤਾ ਨੂੰ ਲੱਗਿਆ ਚਲੋ ਕੋਈ ਗੱਲ ਨਹੀਂ, ਜਦੋਂ ਵੱਡਾ ਹੋਊਗਾ ਆਪਣੇ ਆਪ ਹੀ ਇਹਦੀ ਆਦਤ ਠੀਕ ਹੋ ਜਾਊਗੀ। ਪਰ ਇੱਦਾਂ ਨਹੀਂ ਹੁੰਦਾ ਜੀ, ਆਦਤਾਂ ਪੱਕ ਜਾਂਦੀਆਂ ਨੇ। ਉਹ ਬੜਾ ਲੇਟ ਉੱਠਦਾ ਸੀ, ਆਲਸੀ ਹੋ ਗਿਆ। ਕੋਈ ਵੀ ਕੰਮ ਜਿਹੜੇ ਸੀ ਉਹਦੇ ਉਹ ਲੇਟ ਹੋ ਰਹੇ ਸੀ। ਇਸ ਕਰਕੇ ਸੁਭਾਅ ਦੇ ਵਿੱਚ ਵੀ ਉਹਦੇ ਚਿੜਚਿੜਾਪਣ ਆ ਗਿਆ, ਕਿਉਂਕਿ ਜਦੋਂ ਆਪਾਂ ਲੇਟ ਉੱਠਦੇ ਹਾਂ ਫਿਰ ਆਪਾਂ ਕਾਹਲੀ ਵੀ ਕਰਦੇ ਹਾਂ। ਖਿਆਲ ਕਰਨਾ, ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦਾ, ਹੌਲੀ ਹੌਲੀ ਖਿਝਿਆ ਰਹਿਣਾ ਉਹਨੇ, ਇੱਦਾਂ ਦੀ ਆਦਤ ਬਣ ਗਈ। ਪਿਤਾ ਜੀ ਉਹਦੇ ਚਿੰਤਾ ਵਿੱਚ ਹੋ ਗਏ ਵੀ ਦਿਨੋਂ ਦਿਨ ਆਲਸੀ ਬਣਦਾ ਜਾ ਰਿਹਾ, ਕੰਮ ਨੂੰ ਚੰਗੇ ਤਰੀਕੇ ਨਾਲ ਕਰ ਨਹੀਂ ਪਾਉਂਦਾ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਿਓ ਨੇ ਪੁੱਤਰ ਨੂੰ, ਪੁੱਤਰ ਇਹ ਤੇਰੀ ਆਲਸ ਤੇਰੀ ਕਿਸਮਤ ਨੂੰ ਨਾ ਇਹ ਬਦਲ ਕੇ ਰੱਖ ਦੂਗੀ, ਮਾੜੀ ਕਿਸਮਤ ਕਰ ਦੂਗੀ। ਤੂੰ ਉਦਮੀ ਬਣ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠਿਆ ਕਰ, ਜਿਵੇਂ ਮਾਂ ਪਿਓ ਸਮਝਾਉਂਦੇ ਆ, ਸਹੀ ਕੰਮ ਸਹੀ ਸਮੇਂ 'ਤੇ ਕਰਿਆ ਕਰ। ਪਰ ਉਹ 'ਤੇ ਕੋਈ ਅਸਰ ਹੀ ਨਹੀਂ ਹੋਇਆ, ਸਗੋਂ ਗੁੱਸਾ ਕਰਦਾ ਸੀ ਜਿਵੇਂ ਅੱਜ ਕੱਲ੍ਹ ਦੇ ਬੱਚੇ ਕਰਦੇ ਆ। ਇਸ ਕਰਕੇ ਉਹਨੇ ਆਪਣੇ ਆਪ ਨੂੰ ਮਿੱਤਰਾਂ ਅਤੇ ਦੋਸਤਾਂ ਨਾਲੋਂ ਵੱਖ ਕਰ ਲਿਆ, ਇਕੱਲਾ ਰਹਿਣ ਲੱਗਾ। ਹਰ ਵੇਲੇ ਮੰਜੇ 'ਤੇ ਲੰਮਾ ਪਿਆ ਰਹਿੰਦਾ ਸੀ, ਹਰ ਵੇਲੇ ਉਹਨੇ ਇਸ ਤਰ੍ਹਾਂ ਲੇਟੇ ਰਹਿਣਾ। ਫਿਰ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਵੀ ਆਪਣੇ ਪਿੰਡ ਦੇ ਵਿੱਚ ਭਜਨ ਬੰਦਗੀ ਵਾਲੇ ਸੰਤ ਆਏ ਆ, ਉਹ ਹਰ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਆ। ਉਹਦੇ ਪਿਤਾ ਜੀ ਉਹ ਸੰਤਾਂ ਕੋਲ ਗਏ, ਜਾ ਕੇ ਆਪਣੇ ਪੁੱਤਰ ਬਾਰੇ ਦੱਸਿਆ, ਸਾਰੀ ਗੱਲ ਦੱਸੀ, ਸਮੱਸਿਆ ਦੱਸੀ। ਉਹ ਕਹਿੰਦੇ ਸਮੱਸਿਆ ਤਾਂ ਗੰਭੀਰ ਆ, ਪਰ ਤੂੰ ਫਿਕਰ ਨਾ ਕਰ ਭਾਈ, ਅਸੀਂ ਤੇਰੀ ਪਰੇਸ਼ਾਨੀ ਦਾ ਹੱਲ ਪੱਕਾ ਕਰਾਂਗੇ। ਤੂੰ ਆਪਦੇ ਪੁੱਤਰ ਨੂੰ ਸਾਡੇ ਕੋਲ ਲੈ ਆ। ਪਿਤਾ ਨੇ ਆਖਿਆ, ਸੰਤ ਜੀ ਇਹ ਤਾਂ ਕੰਮ ਬੜਾ ਔਖਾ ਵਾ, ਚਲੋ ਮੈਂ ਕੋਸ਼ਿਸ਼ ਕਰਕੇ ਦੇਖੂੰਗਾ। ਤਾਂ ਆਲਸੀ ਲੜਕੇ ਦਾ ਪਿਤਾ ਘਰੇ ਗਿਆ, ਉਹਨੇ ਆਪਣੇ ਪੁੱਤਰ ਦੇ ਨਾਲ ਗੱਲ ਕੀਤੀ ਆ। ਗੱਲਾਂ ਗੱਲਾਂ ਵਿੱਚ ਗੱਲ ਨਿਕਲ ਆਈ ਕਿ ਤੂੰ ਆਪਣੇ ਮਿੱਤਰਾਂ ਵਾਂਗ ਸਫਲ ਨਹੀਂ ਹੋਣਾ ਚਾਹੁੰਦਾ? ਉਹਨੇ ਆਖਿਆ, ਪਿਤਾ ਜੀ ਮੈਂ ਚਾਹੁੰਦਾ ਹਾਂ, ਪਰ ਮੈਂ ਕੋਈ ਕੰਮ ਧੰਦਾ ਕਿਵੇਂ ਕਰਾਂ, ਮੇਰਾ ਦਿਲ ਨਹੀਂ ਕਰਦਾ। ਪਿਤਾ ਨੇ ਆਖਿਆ ਵੀ ਮੈਨੂੰ ਤੇਰੇ ਦੋਸਤਾਂ ਦੀ ਕਾਮਯਾਬੀ ਦਾ ਮਤਲਬ ਪਤਾ ਲੱਗ ਗਿਆ ਵੀ ਕਿਵੇਂ ਉਹ ਕਾਮਯਾਬ ਹੋ ਗਏ। ਫਿਰ ਜਾਣ ਬੁੱਝ ਕੇ ਪਿਤਾ ਨੇ ਆਖਿਆ ਵੀ ਉਹ ਸੰਤਾਂ ਬਾਰੇ ਦੱਸਤਾ ਵੀ ਤੂੰ ਵੀ ਉਹ ਸੰਤਾਂ ਕੋਲ ਜਾ, ਉਹ ਤੈਨੂੰ ਸਫਲਤਾ ਦਾ ਮੰਤਰ ਦੇਣਗੇ। ਅਤੇ ਨਾਲ ਹੀ ਪਿਤਾ ਜੀ ਨੇ ਗੱਲ ਕਹਿਤੀ ਕਿ ਉਹਨਾਂ ਨਾਲ ਮਿਲਣਾ ਬੜਾ ਔਖਾ ਤੇਰੇ ਵਾਸਤੇ। ਇਹਨੇ ਆਖਿਆ ਕਿਉਂ ਮਿਲਣਾ ਔਖਾ? ਕਹਿੰਦੇ ਉਹਨਾਂ ਦੇ ਮਿਲਣ ਦਾ ਸਮਾਂ ਤਾਂ ਸਵੇਰ ਸਵੇਰ ਦਾ ਹੁੰਦਾ, ਜਦੋਂ ਤੱਕ ਤੂੰ ਉੱਠਣਾ ਉਹਨਾਂ ਦਾ ਮਿਲਣ ਦਾ ਸਮਾਂ ਖਤਮ ਹੋ ਜਾਂਦਾ, ਉਹ ਤਾਂ ਅੰਮ੍ਰਿਤ ਵੇਲੇ ਵਿੱਚ ਹੀ ਮਿਲਦੇ ਆ। ਲੜਕਾ ਸੋਚਣ ਲੱਗਾ ਅਤੇ ਉਹਨੇ ਆਪਣੇ ਪਿਤਾ ਨੂੰ ਪਹਿਲੀ ਵਾਰੀ ਇਹ ਗੱਲ ਕਹੀ, ਕਹਿੰਦਾ ਕੋਈ ਗੱਲ ਨਹੀਂ, ਮੈਂ ਸਵੇਰੇ ਜਲਦੀ ਉੱਠਾਂਗਾ, 3 ਤੋਂ 6 ਵਜੇ ਦੇ ਵਿੱਚ ਵਿੱਚ ਉਹਨਾਂ ਕੋਲ ਪਹੁੰਚ ਜਾਊਂਗਾ। ਪਿਤਾ ਨੇ ਕਿਹਾ ਠੀਕ ਆ, ਇਹ ਤੇਰੇ ਲਈ ਚੰਗਾ ਵਾ ਜੇ ਤੂੰ ਮਿਲਣਾ ਚਾਹੁੰਦਾ। ਪਰ ਜਦੋਂ ਉਹਨੇ ਉੱਠਣਾ ਸੀ ਅੰਮ੍ਰਿਤ ਵੇਲੇ ਉਹਨੂੰ ਨੀਂਦ ਆ ਗਈ, ਸੁਭਾਅ ਪੱਕਿਆ ਹੋਇਆ ਸੀ।
ਉਹ ਲੜਕੇ ਤੋਂ ਉੱਠਿਆ ਹੀ ਨਹੀਂ ਗਿਆ ਤੇ ਉਹਦੇ ਮਨ ਦੇ ਵਿੱਚ ਬੜਾ ਪਛਤਾਵਾ ਹੋਇਆ। ਉਹਦੇ ਪਿਤਾ ਨੇ ਕਿਹਾ ਵੀ ਤੇਰੇ ਕੋਲੋਂ ਕੁਝ ਨਹੀਂ ਹੋਣਾ, ਤੇਰੇ ਵੱਸ ਦੀ ਗੱਲ ਨਹੀਂ। ਹੁਣ ਲੜਕੇ ਨੇ ਮਨ 'ਚ ਧਾਰ ਲਿਆ, ਹੁਣ ਜੋ ਮਰਜ਼ੀ ਹੋ ਜੇ ਮੈਂ ਸਵੇਰੇ ਉੱਠਾਂਗਾ ਹੀ ਉੱਠਾਂਗਾ। ਤੇ ਜਦੋਂ ਅੰਮ੍ਰਿਤ ਵੇਲੇ ਉੱਠਿਆ, ਉਹਦੀ ਜ਼ਿੰਦਗੀ ਦਾ ਉਹ ਪਹਿਲਾ ਦਿਨ ਸੀ ਜਦੋਂ ਅੰਮ੍ਰਿਤ ਵੇਲੇ ਜਾਗਿਆ ਸੀ, ਬੜਾ ਖੁਸ਼ ਹੋਇਆ। ਉਹਨੇ ਖੁਸ਼ੀ-ਖੁਸ਼ੀ ਇਸ਼ਨਾਨ ਕੀਤਾ, ਦੱਸੇ ਟਿਕਾਣੇ 'ਤੇ ਪਹੁੰਚ ਗਿਆ। ਸੰਤਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਪਿਤਾ ਜੀ ਨੇ ਭੇਜਿਆ ਮੈਨੂੰ, ਸਫਲਤਾ ਦਾ ਮੰਤਰ ਦੱਸੋ। ਕਹਿੰਦੇ ਭਾਈ ਸਫਲਤਾ ਦਾ ਮੰਤਰ ਤਾਂ ਤੈਨੂੰ ਦੇ ਦੇਵਾਂਗੇ, ਪਰ ਤੈਨੂੰ ਸਾਡਾ ਇੱਕ ਕੰਮ ਕਰਨਾ ਪੈਣਾ, ਤੈਨੂੰ ਸਾਡੇ ਕੋਲ 21 ਦਿਨ ਰਹਿਣਾ ਪੈਣਾ, ਸਾਡੇ ਕਹੇ ਅਨੁਸਾਰ ਚੱਲਣਾ ਪੈਣਾ। ਹੁਣ ਉਹ ਸਫਲ ਹੋਣਾ ਚਾਹੁੰਦਾ ਸੀ, ਉਹਨੇ ਹਾਂ ਕਰਤੀ। ਲੜਕੇ ਨੇ ਕਿਹਾ ਠੀਕ ਆ ਸੰਤ ਜੀ, ਮੈਂ 21 ਦਿਨ ਤੁਹਾਡੇ ਕੋਲ ਰਹੂੰਗਾ, ਪਰ ਪਹਿਲਾਂ ਮੈਨੂੰ ਦੱਸੋ ਕਰਨਾ ਕੀ ਹੈ। ਸੰਤਾਂ ਨੇ ਕਿਹਾ ਜਿਵੇਂ ਬਾਕੀ ਵਿਦਿਆਰਥੀ ਕਰਨਗੇ ਉਵੇਂ ਤੂੰ ਕਰਨਾ। ਸਵੇਰੇ 3 ਵਜੇ ਤੋਂ 6 ਵਜੇ ਦੇ ਵਿਚਕਾਰ ਉੱਠਣਾ ਵਾ, ਉੱਠ ਕੇ ਪਹਿਲਾਂ ਅੱਖਾਂ ਮੀਟ ਕੇ ਬਹਿ ਜਾਣਾ ਅਤੇ ਉਸ ਤੋਂ ਬਾਅਦ ਕਸਰਤ ਵੀ ਕਰਨੀ ਆ ਜਾਂ ਕੋਈ ਯੋਗਾ ਵੀ ਕਰਨਾ, ਫਿਰ ਉਸ ਤੋਂ ਬਾਅਦ ਕੰਮ ਕਰਨੇ ਸ਼ੁਰੂ ਕਰ ਦੇਣੇ। ਬਾਕੀ ਗੱਲ ਤੈਨੂੰ ਵਿਦਿਆਰਥੀ ਸਮਝਾ ਦੇਣਗੇ। 21 ਦਿਨ ਰਹਿ ਕੇ ਸਫਲਤਾ ਦੇ ਮੰਤਰ ਤੈਨੂੰ ਮਿਲ ਜਾਣਗੇ। ਲੜਕੇ ਨੇ ਕਿਹਾ ਚਲੋ ਠੀਕ ਆ ਜੀ, ਜਿਵੇਂ ਬਾਕੀ ਕਰਨਗੇ ਮੈਂ ਵੀ ਉਵੇਂ ਕਰਾਂਗਾ। ਉਹਨੇ ਉਸ ਤਰ੍ਹਾਂ ਹੀ ਕਰਨਾ ਸ਼ੁਰੂ ਕੀਤਾ, ਲਗਾਤਾਰ ਚੱਲਦਾ ਰਿਹਾ, ਪਰ 7ਵੇਂ ਦਿਨ ਉਹ ਤੋਂ ਅੰਮ੍ਰਿਤ ਵੇਲੇ ਉੱਠਿਆ ਨਾ ਗਿਆ। ਹੁਣ ਸੰਤਾਂ ਨੇ ਉਹਨੂੰ ਇੱਕ ਗੱਲ ਕਹੀ ਸੀ, ਜਦੋਂ ਤੂੰ ਇਹ ਨੇਮ ਪੂਰਾ ਕਰ ਲਿਆ 21 ਦਿਨ, ਉਦੋਂ ਬਾਅਦ ਤੈਨੂੰ ਮੰਤਰ ਦੇਵਾਂਗੇ। ਹੁਣ ਉਹ ਉਦਾਸ ਹੋ ਗਿਆ, ਆਇਆ ਸੰਤਾਂ ਕੋਲ, ਕਹਿੰਦਾ ਮੇਰਾ ਨੇਮ ਟੁੱਟ ਗਿਆ ਜੀ, ਹੁਣ ਮੈਂ ਕੀ ਕਰਾਂ, ਤੁਸੀਂ ਮੈਨੂੰ ਮੰਤਰ ਨਹੀਂ ਦਓਗੇ? ਆਖਿਆ ਤੈਨੂੰ ਮੰਤਰ ਤਾਂ ਦੇ ਦੇਵਾਂਗੇ, ਹੁਣ ਤੂੰ ਇਉਂ ਕਰ, ਦੁਬਾਰਾ ਤੋਂ ਸ਼ੁਰੂ ਕਰ 21 ਦਿਨ। ਫਿਰ ਉਹਨੇ ਸੰਤਾਂ ਨੂੰ ਪੁੱਛਿਆ, ਸੰਤ ਜੀ ਵਿਦਵਾਨ ਲੋਕ ਮਹਾਂਪੁਰਖ ਅੰਮ੍ਰਿਤ ਵੇਲੇ ਉੱਠਣ ਲਈ ਇੰਨਾ ਜ਼ੋਰ ਕਿਉਂ ਦਿੰਦੇ ਆ? ਸੰਤਾਂ ਨੇ ਕਿਹਾ ਇਹ ਉਹ ਵੇਲਾ ਬਹੁਤ ਹੀ ਐਨਰਜੀ ਵਾਲਾ ਹੁੰਦਾ ਹੈ, ਸ਼ਕਤੀ ਵਾਲਾ ਹੁੰਦਾ, ਇਹ 'ਚ ਸ਼ਾਂਤੀ ਬੜੀ ਹੁੰਦੀ ਆ, ਮਨ ਰੱਬ ਦੇ ਨੇੜੇ ਹੁੰਦਾ। ਬਹੁਤ ਸਾਰੀਆਂ ਰੂਹਾਂ ਸਵੇਰੇ ਉੱਠ ਕੇ ਨਾਮ ਜਪਦੀਆਂ ਨੇ, ਇਸ ਕਰਕੇ ਵੇਲਾ ਅੰਮ੍ਰਿਤ ਵੇਲਾ ਪਵਿੱਤਰ ਹੈ, ਇਹਦੀ ਸ਼ਕਤੀ ਆ। ਇਹ ਵੇਲੇ ਦੇ ਨਾਲ ਬੁਰੀਆਂ ਚੀਜ਼ਾਂ ਦੂਰ ਹੋ ਜਾਂਦੀਆਂ ਨੇ, ਜਿਹੜੇ ਉੱਠਦੇ ਆ ਉਹਨਾਂ 'ਚ ਬਰਕਤਾਂ ਹੀ ਬਰਕਤਾਂ ਆ ਜਾਂਦੀਆਂ ਨੇ। 21 ਦਿਨ ਫਿਰ ਉਹ ਬੱਚੇ ਨੇ ਪੂਰੇ ਕੀਤੇ। ਫਿਰ ਸੰਤਾਂ ਕੋਲ ਗਿਆ, ਕਹਿੰਦਾ ਜੀ 21 ਦਿਨ ਮੈਂ ਪੂਰੇ ਕਰ ਲਏ, ਹੁਣ ਤੁਸੀਂ ਸਫਲਤਾ ਦਾ ਮੰਤਰ ਦੇ ਦਿਓ। ਸੰਤ ਹੱਸ ਪਏ, ਕਹਿੰਦੇ ਪੁੱਤਰਾ ਆਹੀ ਮੰਤਰ ਸੀ, ਹੁਣ ਤੂੰ ਵੇਖ ਅੰਮ੍ਰਿਤ ਵੇਲੇ ਉੱਠ ਕੇ ਤਨ ਤੇ ਮਨ ਤੇਰੇ ਨਰੋਏ ਹੋ ਗਏ। ਅੰਮ੍ਰਿਤ ਵੇਲੇ ਉੱਠ ਕੇ ਤੂੰ ਨਾਮ ਜਪਦਾ ਰਿਹਾ, ਕਸਰਤ ਕਰਦਾ ਰਿਹਾ, ਇਹ ਦੋ ਕੰਮ ਕੀਤੇ ਨਾ, ਤੇ ਆਪਦੇ ਸਰੀਰ ਦੀ ਵੀ ਸੰਭਾਲ ਕੀਤੀ, ਮਨ 'ਤੇ ਵੀ ਕੰਮ ਕਰ ਲਿਆ। ਤੂੰ ਇੱਥੇ ਰਹਿ ਕੇ ਇਹੀ ਕੀਤਾ, ਹੁਣ ਦੇਖ ਤੇਰੇ ਵਿੱਚ ਕਿੰਨਾ ਫਰਕ ਪੈ ਗਿਆ, ਤੂੰ ਆਲਸੀ ਤੋਂ ਉਦਮੀ ਬਣ ਗਿਆ। ਉਹਨੇ ਸੰਤਾਂ ਨਾਲ ਫਿਰ ਵਾਅਦਾ ਕੀਤਾ ਵੀ ਵਾਕਈ ਇਹ ਬਹੁਤ ਵੱਡਾ ਮੰਤਰ ਸੀ, ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਸਰੀਰ ਦੀ ਕੋਈ ਕਸਰਤ ਕਰਨੀ, ਸੈਰ ਕਰਨੀ, ਯੋਗਾ ਕਰਨਾ, ਸਰੀਰ ਦੀ ਸੰਭਾਲ ਕਰਨੀ। ਕਹਿੰਦਾ ਮੈਂ ਅੱਜ ਤੋਂ ਬਾਅਦ ਕਦੇ ਲੇਟ ਨਹੀਂ ਉੱਠਾਂਗਾ, ਸਭ ਤੋਂ ਪਹਿਲਾਂ ਮੈਂ ਤਨ ਤੇ ਮਨ ਦੀ ਤਾਕਤ ਨੂੰ ਵਧਾਉਣ ਲਈ ਕੰਮ ਕਰਾਂਗਾ। ਉਹਨੇ ਉਵੇਂ ਸ਼ੁਰੂ ਕੀਤਾ, ਉਹਦੀ ਜ਼ਿੰਦਗੀ ਵਿੱਚ ਬਦਲਾਅ ਆਏ, ਅੰਦਰ ਦਾ ਜਿਹੜਾ ਡਰ ਸੀ ਉਹ ਮੁੱਕ ਗਿਆ, ਆਲਸੀ ਖਤਮ ਹੋ ਗਈ ਉਹਦੀ, ਮਨ ਸ਼ਾਂਤ ਰਹਿਣ ਲੱਗ ਗਿਆ। ਇਸ ਤਰ੍ਹਾਂ ਮਹਾਂਪੁਰਖਾਂ ਨੇ ਉਹ ਚਿੜੀ ਨੂੰ ਉਹ ਕਹਾਣੀ ਸੁਣਾਈ ਸੀ ਕਿ ਅੰਮ੍ਰਿਤ ਵੇਲੇ ਵਿੱਚ ਬੜੀ ਸ਼ਕਤੀ ਆ। ਅੱਜ ਵੀ ਜਿਹੜੇ ਮਹਾਂਪੁਰਖ ਆਪਾਂ ਵੇਖਦੇ ਹਾਂ, ਕੋਈ ਵੀ ਰੱਬ ਦਾ ਪਿਆਰਾ, ਉਹ ਸਾਨੂੰ ਇਹੀ ਕਹੇਗਾ, ਭਾਈ ਆਹ ਜਾਪ ਅੰਮ੍ਰਿਤ ਵੇਲੇ ਕਰਿਆ ਕਰ, ਅੰਮ੍ਰਿਤ ਵੇਲੇ ਗੁਰੂ ਘਰੇ ਜਾਇਆ ਕਰ। Baba Nand Singh Ji Nanaksar Kalera wale ਮਹਾਂਪੁਰਖ, ਉਹ ਇਹੀ ਬਚਨ ਕਰਦੇ ਸੀ, ਜ਼ਿੰਦਗੀ ਵਿੱਚ ਉਹ ਪੜ੍ਹਾਈ ਕਰਨੀ ਚਾਹੀਦੀ ਜਿਹੜੀ ਹੰਕਾਰ ਖਤਮ ਕਰ ਦੇਵੇ। ਤੇ ਉਹ ਪੜ੍ਹਾਈ ਹੁੰਦੀ ਕਿਵੇਂ? ਅੰਮ੍ਰਿਤ ਵੇਲੇ ਨਾਮ ਜਪ ਕੇ ਭਾਈ। ਇਹ ਦੁਨਿਆਵੀ ਵਿੱਦਿਆ ਇੱਕ ਤਾਂ ਹੁੰਦੀ, ਇੱਕ ਅਧਿਆਤਮ ਵਿੱਦਿਆ ਹੁੰਦੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿਮੰਡ। ਸਾਰੀ ਗੱਲ ਨਾਮ ਦੇ ਦੁਆਲੇ ਘੁੰਮਦੀ ਪਈ ਹੈ। ਨਾਮ ਕਿਹੜਾ ਹੈ? ਤੇ ਉਹ ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਤਾਂ ਸਾਨੂੰ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਪੂਰਨ ਭਰੋਸਾ ਰੱਖ ਕੇ ਗੁਰਬਾਣੀ ਦਾ ਓਟ ਆਸਰਾ ਲੈਣਾ ਚਾਹੀਦਾ। ਗੁਰੂ ਸਾਹਿਬ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।